ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਅਸੀਂ ਤਿਆਰ ਸ਼ਿਆਰ ਹੋ ਗਏ ਹਾਂ। ਤੇ ਕਾਹਦੇ ਲਈ ਤਿਆਰ ਸ਼ਿਆਰ ਹੋਏ ਆ, ਇਹ ਤੁਹਾਨੂੰ ਪਤਾ ਲੱਗਦਾ ਵੀਡੀਓ ਦੇ ਨਾਲ ਨਾਲ। ਐਕਚੁਅਲੀ ਗਰਮੀਆਂ ਦੀਆਂ ਛੁੱਟੀਆਂ 'ਚ ਗਏ ਸੀਗੇ ਪਿੰਡ, ਯਾਨੀ ਕਿ ਮੇਰੇ ਪੇਕੇ, ਤੇ ਉਸ ਬਾਅਦ ਜਾਇਆ ਨਹੀਂ ਗਿਆ। ਇੱਕ ਦੋ ਵਾਰੀ ਵਿੱਚ ਗਈ ਹਾਂ, ਜਸਟ ਉਹ ਇੱਕ ਕਾਰਨ ਸੀਗਾ, ਇੱਕ ਚਾਂਸ ਜਿਹਾ ਹੋ ਗਿਆ ਸੀਗਾ ਤੇ ਉਹਦੇ ਕਰਕੇ ਜਾਣਾ ਪਿਆ ਤੇ ਫਿਰ ਜਾਇਆ ਨਹੀਂ ਗਿਆ। ਰੱਖੜੀ ਤੇ ਵੀ ਨਹੀਂ ਗਏ। ਤੇ ਇਹ ਬੱਚੇ ਜਿਹੜੇ ਬਹੁਤ ਜਿੱਦ ਕਰ ਰਹੇ ਸੀਗੇ ਕਿ ਨਾਨਕੇ ਜਾਣਾ। ਸੋ ਕੱਲ੍ਹ ਦਾ ਆਪਣੇ ਮਾਮੂ ਨੂੰ ਇਹਨਾਂ ਨੇ ਫੋਨ ਕੀਤਾ ਹੈ ਤੇ ਅੱਜ ਬ੍ਰਦਰ ਸਾਨੂੰ ਲੈਣ ਆ ਰਿਹਾ। ਆਪਾਂ ਸਵੇਰੇ ਜਾਵਾਂਗੇ, ਹੁਣ 9 ਵਜੇ ਦਾ ਟਾਈਮ ਹੋ ਗਿਆ ਤੇ ਸ਼ਾਮ ਤੱਕ ਆਪਾਂ ਵਾਪਸ ਆ ਜਾਵਾਂਗੇ। ਇਹਨਾਂ ਦੇ ਪਾਪਾ ਦਾ ਟਾਈਮ ਨਹੀਂ ਸੀ, ਉਹਨਾਂ ਨੂੰ ਛੁੱਟੀ ਨਹੀਂ ਸੀ ਤੇ ਇਸ ਕਰਕੇ ਉਹ ਕਹਿੰਦਾ ਕਿ ਚਲੋ ਮੈਂ ਲੈ ਜਾਂਦਾ, 10 ਕੁ ਮਿੰਟ ਦਾ ਰਸਤਾ ਹੈ। ਤੇ ਉਹ ਚੱਲ ਪਿਆ, ਹੁਣ ਬਸ ਆਉਣ ਹੀ ਵਾਲਾ, ਸਾਨੂੰ ਲੈ ਕੇ ਜਾਏਗਾ। ਫਿਰ ਸਾਰਾ ਦਿਨ ਅਸੀਂ ਰੁਕਾਂਗੇ ਤੇ ਸ਼ਾਮ ਨੂੰ ਵਾਪਸ ਜਿਹੜਾ ਉਹ ਆ ਜਾਵਾਂਗੇ। ਤੇ ਮੈਂ ਕਿਹਾ ਚਲੋ ਤਿਆਰ ਸ਼ਿਆਰ ਹੋ ਕੇ ਤੇ ਨਾਲ ਨਾਲ ਵਲੌਗ ਬਣਾ ਲੈਂਦੇ ਆ ਤੇ ਆਪਣੀ ਸਾਰੀ YouTube family ਨੂੰ ਵੀ ਦੱਸ ਦਿੰਦੇ ਹਾਂ। ਕਿੱਥੇ ਜਾ ਰਹੇ ਤੇ ਗਰੁੱਪ?
ਨਾਨੀ ਹਾਊਸ।
ਤੁਸੀਂ ਵੀ ਆਓ ਇੱਧਰ। ਕਿੱਥੇ ਜਾ ਰਹੇ ਹੋ?
ਨਾਨੀ ਹਾਊਸ।
ਹਾਂ, ਕਿਉਂ, ਕੌਣ ਲੈਣ ਆ ਰਿਹਾ?
ਮਾਮੂ।
ਹਾਂ, ਮਾਮੂ ਲੈਣ ਆ ਰਿਹਾ। ਨਾਨੀ ਹਾਊਸ ਜਾਣ ਦਾ ਚਾਅ ਹੀ ਕਿੰਨਾ ਅਲੱਗ ਹੁੰਦਾ। ਅੱਜ ਫਿਰ ਸੇਮ ਸੇਮ ਡਰੈਸ ਹੀ ਪਾ ਲਈ ਆ। ਕੱਲ੍ਹ ਵੀ ਤੁਸੀਂ ਵੇਖਿਆ ਸੀ, ਕੱਲ੍ਹ ਵਾਲੀ ਵੀਡੀਓ 'ਚ ਆਪਾਂ ਫੰਕਸ਼ਨ ਤੇ ਗਏ ਸੀ ਤੇ ਸੇਮ ਸੇਮ ਡਰੈਸ ਹੀ ਪਾ ਕੇ ਗਏ ਸੀ ਤੇ ਅੱਜ ਵੀ ਦੋਨਾਂ ਨੇ ਸੇਮ ਸੇਮ ਡਰੈਸ ਜਿਹੜੀ ਉਹ ਪਾਈ ਹੋਈ ਆ। ਚਲੋ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਮਿਲਦੇ ਆ ਹੁਣ ਤੁਹਾਨੂੰ ਸਿੱਧਾ ਅਸੀਂ ਪਿੰਡ ਜਾ ਕੇ। ਬ੍ਰਦਰ ਆ ਗਿਆ ਸੀਗਾ ਤੇ ਇੱਥੇ ਫਿਰ ਚੱਲ ਪਏ ਸੀ ਅਸੀਂ ਘਰ ਵੱਲ ਨੂੰ ਤੇ ਖੁਸ਼ ਸੀਗਾ ਮਨ ਕਾਫੀ। ਪੇਕੇ ਜਾਣ ਦੀ ਖੁਸ਼ੀ ਕਿਹਨੂੰ ਨਹੀਂ ਹੁੰਦੀ? ਤੇ ਨਾਲੇ ਬੱਚੇ ਵੀ ਬਹੁਤ ਖੁਸ਼ ਸੀਗੇ, ਐਟਲੀਸਟ ਉਹ ਵੀ ਫਿਰ ਨਾਨਕੇ ਜਾ ਰਹੇ ਤੇ ਖੁਸ਼ੀ ਦੇ ਵਿੱਚ ਫਿਰ ਆਪਾਂ ਚੱਲ ਪਏ ਪਿੰਡ ਵੱਲ ਨੂੰ।
ਆਓ ਜੰਪੇ ਬਦਲ ਮੈਂ
और इसके अलावा और भी बहुत कुछ जो कि आपकी इन्वेस्टिंग और ट्रेडिंग नीड्स को पूरा करता है। यहाँ पे आपका फ्री डीमैट अकाउंट मिनटों में खुल जाता है, पेपरलेस। इसके अलावा
ਮੰਮਾ, ਆ ਰਿਹਾ ਨਾਨੀ ਹਾਊਸ।
बात करूं,
ਹੈ ਨਾਨੀ ਹਾਊਸ ਆ ਰਿਹਾ।
हर स्टेप पे आपका साथ देता है और ग्रो के पास है करोड़ों लोगों का भरोसा, उन लोगों के लिए जो इन्वेस्टिंग और ट्रेडिंग अपनी टर्म्स
ਇੱਥੇ ਤਿੰਨੋਂ ਜਾਣੀਆਂ ਨਾ ਲਾਈਟ ਬੰਦ ਕਰਕੇ ਤਾਂ ਆਪਣੇ ਟਾਇਜ਼ ਦੇ ਨਾਲ ਕੁਝ ਖੇਡਦੀਆਂ ਪਈਆਂ ਸੀ ਤੇ ਮੈਨੂੰ ਦੇਖ ਕੇ ਤਿੰਨਾਂ ਵੱਲ ਬੜਾ ਵਧੀਆ ਲੱਗਾ। ਦੋਨੋਂ ਮੇਰੀਆਂ ਬੇਟੀਆਂ ਸੀ ਤੇ ਇੱਕ ਬ੍ਰਦਰ ਦੀ ਬੇਟੀ। ਤੇ ਇਹਨਾਂ ਬੱਚਿਆਂ ਨੂੰ ਦੇਖ ਕੇ ਹੁਣ ਆਪਣਾ ਬਚਪਨਾ ਯਾਦ ਆਉਂਦਾ ਕਿ ਅਸੀਂ ਵੀ ਇੱਦਾਂ ਦੀਆਂ ਖੇਡਾਂ ਖੇਡ ਕੇ ਹੀ ਇੱਥੋਂ ਤੱਕ ਪਹੁੰਚੇ ਹਾਂ। ਪਹੁੰਚ ਗਏ ਸੀ ਅਸੀਂ ਪਿੰਡ ਤੇ ਆ ਕੇ ਚਾਹ ਪਾਣੀ ਪੀ ਕੇ ਤੇ ਬੈਠੇ ਸੀ, ਗੱਲਾਂ ਬਾਤਾਂ ਕਰ ਰਹੇ ਸੀ। ਤੇ ਹੁਣ ਹੋ ਗਿਆ ਦੁਪਹਿਰ ਦਾ ਟਾਈਮ, ਦੁਪਹਿਰ ਰੁਕਾਂਗੇ ਇੱਥੇ ਤੇ ਫਿਰ ਸ਼ਾਮ ਨੂੰ ਬ੍ਰਦਰ ਛੱਡ ਆਏਗਾ ਸਾਨੂੰ। ਕੀ ਕਹਿ ਰਹੇ ਹੋ?
मैं नीचे चलता हूँ।
ਨੀਚੇ ਚਲੇ ਜਾਓ। ਕੀ ਖਾਧਾ ਤੁਸੀਂ ਨਾਨੀ ਹਾਊਸ ਆ ਕੇ? ਰੋਟੀ। ਇੱਥੇ ਆ ਕੇ ਇਹਨੂੰ ਬਸ ਮੱਝਾਂ ਦਾ ਹੁੰਦਾ, ਮੱਝਾਂ ਗਾਵਾਂ ਦਾ। ਹੁਣ ਆਵੇ ਚਲੀ ਗਈ ਫੇਰ ਉੱਧਰ। ਕਿੱਥੇ ਚੱਲੇ ਹੋ? ਹਾਂਜੀ, ਕੀ ਕੀਤਾ ਉਹਨੇ? ਪੋਟੀ ਕੀਤੀ ਉਹਨੇ। ਉਹ ਬੈਠੀ ਆ ਬੇਟਾ, ਰੈਸਟ ਕਰ ਰਹੀ ਆ, ਦੁਪਹਿਰ ਹੋਈ ਆ ਨਾ। ਚਲੋ ਆਜੋ, ਚੱਲੀਏ ਅੰਦਰ। ਆਵੇ ਉਹਨੂੰ ਪੱਖਾ ਲਾ ਕੇ ਦਿੱਤਾ ਹੋਵੇ ਮਾਮੂ ਨੇ ਕਿ ਉਹਨਾਂ ਨੂੰ ਹਵਾ ਆਵੇ, ਹੈ ਨਾ? ਗਰਮੀ ਹੈ ਨਾ।
नहीं, मुझे बाहर आना है।
ਬਾਹਰ ਕੀ ਕਰਨਾ ਹੈ? ਬਾਹਰ ਫਿਰ ਉਹ ਉੱਪਰ ਵਿਹੜੇ 'ਚ ਆ ਜਾਓ, ਉੱਧਰ ਖੇਡਦੇ ਉੱਪਰ ਵਾਲੇ 'ਚ। ਧੁੱਪ ਆ ਨਾ ਇੱਥੇ, ਛਾਵੇਂ ਖੇਡਦੇ ਆ। ਚਲੋ। ਹਾਂ,
क्या
ਉਹ ਉੱਥੇ ਉੱਪਰ ਵਿਹੜੇ 'ਚ। ਇੱਧਰ ਚਲੋ ਨਾ ਉੱਪਰ। ਇੱਧਰ ਹਵੇਲੀ ਵੱਲੋਂ ਚਲੋ ਉੱਪਰ।
ਪਾਣੀ ਹੈ, ਹਾਥ ਲਾਓ, ਦਰਸਾਵੀ ਬਾਹਰ ਚਾਲੋ, ਮਰ ਜਾਵੀ।
ਓ ਵਾਓ, ਕਲੈਪਿੰਗ। ਚੱਲ ਮਧਾਣੀਆਂ ਵਾਲੇ ਵੀ ਸੁਣਾ ਦੋ ਨਾਨੀ ਨੂੰ। ਇੱਥੇ ਸਾਹਮਣੇ ਹੋ ਕੇ ਸੁਣਾ। ਚੱਲ ਇੱਥੇ ਬਹਿ ਕੇ ਸੁਣਾ ਦੋ।
ਦਾਣੀਆਂ ਦਾਣੀਆਂ ਪੀਤੇ ਦੋਨੇ ਭੈਣਾਂ ਨੱਚੀਆਂ, ਸੋਹਣੇ ਨੱਚੀਆਂ। ਦਾਣੀਆਂ ਦਾਣੀਆਂ ਪਿੱਟੇ ਦੋਨੇ ਭੈਣਾਂ ਨੱਚੀਆਂ, ਸੋਹਣੇ ਨੱਚੀਆਂ। ਦਾਣੀਆਂ ਦਾਣੀਆਂ।
ਕੀ ਖੇਡਣ ਦੀਆਂ ਤੁਸੀਂ?
ਰੈਸਟੋਰੈਂਟ।
ਰੈਸਟੋਰੈਂਟ। ਕੀ ਬਣਾ ਰਹੇ ਹੋ?
ਪੀਜ਼ਾ। ਪੀਜ਼ਾ ਖਾਣਾ ਹੈ। ਅਭੀ ਪੀਜ਼ਾ ਦੀ ਪਾਪਾ
ਸਵੇਰ ਦਾ ਹੀ ਮੌਸਮ ਮਤਲਬ ਠੰਡਾ ਸੀਗਾ, ਪਰ ਵਿੱਚੋਂ ਧੁੱਪ ਲੱਗ ਗਈ ਸੀ ਤਾਂ ਹੁਣ ਫਿਰ ਬਹੁਤ ਸੋਹਣਾ ਹੋ ਗਿਆ। ਬਹੁਤ ਸੋਹਣੀ ਹਵਾ ਚੱਲ ਰਹੀ ਆ ਉਹ ਪਿੱਛੇ। ਵਧੀਆ ਹੋ ਗਿਆ, ਠੰਡਾ ਠੰਡਾ ਮੌਸਮ, ਹਵਾ ਚੱਲ ਰਹੀ ਹੈ। ਬੱਦਲ ਵੀ ਹੋਇਆ, ਬਾਰਿਸ਼ ਤਾਂ ਨਹੀਂ ਆਈ, ਪਰ ਹਵਾ ਪੂਰੀ ਵਧੀਆ ਚੱਲ ਰਹੀ ਹੈ। ਤੇ ਹੁਣ ਲੱਗੇ ਸੀਗੇ ਖਾਣਾ ਖਾਣ, ਬੱਚਿਆਂ ਨੂੰ ਖਵਾ ਦਿੱਤਾ ਸੀਗਾ ਤੇ ਆਪਾਂ ਵੀ ਲੱਗੇ ਸੀ ਖਾਣ। ਅੱਜ ਕੀ ਬਣਾਇਆ ਸਪੈਸ਼ਲ? ਆਜੋ ਦੇਖਦੇ ਹਾਂ, ਫਿਰ ਖਵਾਉਂਦੇ ਹਾਂ ਤੁਹਾਨੂੰ ਪੇਕਿਆਂ ਦੀ ਰੋਟੀ, ਹਨਾ ਬਈ?
ਖਾਣੇ ਲੱਗੇ ਰੋਟੀ। ਬਲੈਕ ਚਨੇ ਮੇਰੇ ਫੇਵਰਟ, ਤੇ ਸਾਗ ਬਣਾਇਆ ਸੀ ਮੰਮਾ ਨੇ ਤੇ ਨਾਲ ਚਾਵਲ। ਤੇ ਆਜੋ, ਮੈਨੂੰ ਬਹੁਤ ਪਸੰਦ ਆ ਕਾਲੇ ਚਣਿਆਂ ਦੀ ਸਬਜ਼ੀ, ਇਸ ਕਰਕੇ ਅੱਜ ਕਾਲੇ ਚਨੇ ਹੀ ਬਣੇ। ਪਹਿਲਾਂ ਆਪਾਂ ਸਵੇਰੇ ਬ੍ਰੇਕਫਾਸਟ ਵੀ ਇੱਥੇ ਆ ਕੇ ਕੀਤਾ ਸੀਗਾ ਅੱਜ, ਤੇ ਉਦੋਂ ਮੰਮਾ ਨੇ ਹਲਵੇ ਕੱਦੂ ਦੀ ਸਬਜ਼ੀ ਬਣਾਈ ਸੀ, ਉਹ ਵੀ ਮੈਨੂੰ ਬਹੁਤ ਪਸੰਦ ਹੈ, ਤੇ ਨਾਲ ਪਨੀਰ ਦੀ ਸਬਜ਼ੀ ਸੀ। ਤੇ ਹੁਣ ਆਪਾਂ ਕਰਨ ਲੱਗੇ ਹਾਂ ਲੰਚ। ਤੇ ਮੌਸਮ ਬਾਰਿਸ਼ ਵਾਲਾ ਸੀ ਤੇ ਪਰ ਬਾਰਿਸ਼ ਤਾਂ ਨਹੀਂ ਹੋਈ, ਪਰ ਮੌਸਮ ਠੰਡਾ ਹੋ ਗਿਆ। ਤੇ ਬੱਚੇ ਉਹ ਆਪਣੀ ਨਾਨੀ ਮੰਮਾ ਦੇ ਨਾਲ ਸੜਕ ਤੇ ਗਏ ਘੁੰਮਣ, ਮੌਜਾਂ ਨਾਨਕਿਆਂ ਦੀਆਂ। ਰਸਤੇ ਤੇ ਜਾ ਕੇ ਤੇ ਖੇਡਣ ਡੀਆਂ। ਠੰਡੀ ਚੱਲਣ ਡਈ ਹਵਾ, ਮੌਸਮ ਬਹੁਤ ਸੋਹਣਾ ਹੋਇਆ। ਕਿਤੇ ਬਾਰਿਸ਼ ਹੋ ਕੇ ਹਟ ਗਈ ਹੋਣੀ ਹੈ। ਇੱਧਰ ਆਈ ਤਾਂ ਸੀਗੀ ਕਿਣਮਿਣ ਜੀ, ਪਰ ਹੋਈ ਨਹੀਂ।
तो मुझे इतना बड़ा पेड़ मिला।
ਕੀ ਇਹ ਕੀ ਹੈ?
ਵੱਡਾ ਪੇੜ।
ਵੱਡਾ ਪੇੜ ਹੈ। ਕਿੰਨੇ ਦਿੱਤਾ ਵੱਡਾ ਪੇੜ?
ਨਾਨੀ ਨੇ।
ਅੱਛਾ, ਚਲੋ ਫਿਰ ਤੁਰੋ। ਹੁਣ ਸ਼ਾਮ ਹੋ ਗਿਆ ਤਕਰੀਬਨ 5, 5:30 ਦਾ, ਤੇ ਹੁਣ ਚੱਲੇ ਆਂ ਵੀ ਅਸੀਂ ਵਾਪਸ ਆਪਣੇ ਘਰ। ਤੇ ਬੱਚਾ ਪਾਰਟੀ ਬੈਠ ਗਈ ਵਿੱਚ, ਬ੍ਰਦਰ ਨੇ ਕਰ ਲਈ ਗੱਡੀ ਸਟਾਰਟ। ਹੈਲੋ ਕਰੋ। ਚਲੋ ਜੀ, ਜਾਣਾ ਹੈ ਹੁਣ ਆਪਣੇ ਘਰ। ਬੜਾ ਘੁੰਮ ਫਿਰ ਲਿਆ ਸਵੇਰ ਦਾ, ਤੇ ਚੱਲਦੇ ਹਾਂ। ਟਾਟਾ ਬਾਏ ਬਾਏ ਬਈ, ਫੇਰ ਆਵਾਂਗੇ ਜਿੱਦਣ ਕਿਤੇ ਛੁੱਟੀ ਹੋਈ।